ਤੇ ਜਿਸ ਤਰ੍ਹਾਂ ਹੀ ਟੈਂਪਰੇਚਰ ਵੱਧਦਾ ਹੈ, ਉਹਦਾ ਸਾਡੇ ਸਰੀਰ ਦੇ ਉੱਤੇ ਬਹੁਤ ਇੱਕ ਖਾਸ ਕਿਸਮ ਦਾ ਅਸਰ ਪੈਂਦਾ ਹੈ। ਇਹ ਗਰਮੀ ਦੇ ਨਾਲ ਜਿਹੜੀਆਂ ਕਾਮਨ ਪ੍ਰੋਬਲਮਸ ਆਉਂਦੀਆਂ ਨੇ, ਜਿੱਦਾਂ skin rash, heat exhaustion and heat stroke, ਇਹ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ, ਇਹ ਆਪਣੀ ਹੈਲਥ ਨੂੰ ਸਿੰਪਲ ਪ੍ਰੋਬਲਮ ਤੋਂ ਲੈ ਕੇ ਜਾਨਲੇਵਾ ਤੱਕ ਸਾਬਤ ਹੋ ਸਕਦੀਆਂ ਨੇ। ਜੇ ਅਸੀਂ ਸਿੰਪਲ ਗੱਲ ਕਰੀਏ ਸਕਿਨ ਤੋਂ, ਸਕਿਨ ਦੇ ਉੱਤੇ ਅਸਰ ਪੈ ਸਕਦਾ ਹੈ, ਸਕਿਨ ਰੈਸ਼, ਸਕਿਨ ਬਰਨਸ ਹੁੰਦੇ ਨੇ। ਇਸ ਤੋਂ ਇਲਾਵਾ ਡੀਹਾਈਡਰੇਸ਼ਨ ਹੋਣ ਦੇ ਨਾਲ, ਜਿਹਨੂੰ ਅਸੀਂ ਸਿੰਪਲ ਲੈਂਗੁਏਜ ਕਹਿੰਦੇ ਹਾਂ ਕਿ ਸਰੀਰ ਦੇ ਅੰਦਰ ਪਾਣੀ ਦੀ ਕਮੀ ਆ ਗਈ। ਅਸੀਂ ਲਿਕੁਇਡਸ, ਫਲੂਇਡ, ਜਿਸ ਤਰ੍ਹਾਂ ਕਿ ਪਾਣੀ ਹੋ ਗਿਆ, ਸ਼ਿਕੰਜਵੀ ਹੋ ਗਈ, ਹੋਰ ਤਰ੍ਹਾਂ ਦੇ ਲਿਕੁਇਡਸ ਹੋ ਗਏ, ਫਰੂਟਸ ਹੋ ਗਏ, ਇਹਨਾਂ ਦਾ ਇਸਤੇਮਾਲ ਕਰ ਸਕਦੇ ਹਾਂ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਉੱਤਰ ਭਾਰਤ ਤੋਂ ਇਲਾਵਾ ਪੰਜਾਬ ਦੇ ਵਿੱਚ ਇਸ ਵਾਰ ਜਿਹੜਾ ਪਾਰਾ ਹੈ, ਉਹ ਆਪਣਾ ਉਸਨੇ ਰੂਪ ਦਿਖਾਉਣਾ ਸ਼ੁਰੂ ਕਰਤਾ, ਯਾਨੀ ਕਿ 40 ਡਿਗਰੀ ਤੋਂ ਵੱਧ ਸੈਲਸੀਅਸ ਜਿਹੜਾ ਇਸਦਾ ਟੈਂਪਰੇਚਰ ਪੂਰੇ ਪੰਜਾਬ ਦੇ ਵਿੱਚ ਆਪਣੀ ਜਿਹੜੀ ਤੇਜ਼ ਜਿਹੜੀ ਲੂ ਬਰਸਾਂਦੀ ਧੁੱਪ ਨੇ ਲੋਕਾਂ ਦਾ ਘਰੋਂ ਨਿਕਲਣਾ ਬੰਦ ਕਰ ਦਿੱਤਾ ਹੈ। ਸੋ ਇਲੈਕਸ਼ਨ ਦਾ ਮਾਹੌਲ ਹੈ, ਇਸ ਦੇ ਬਾਵਜੂਦ ਵੀ ਜਿਹੜੇ ਲੋਕ ਇਸ ਟਾਈਮ ਘਰਾਂ 'ਚ ਦੁੱਬ ਕੇ ਪੈ ਗਏ, ਕੋਈ ਇੰਨੀ ਤੇਜ਼ ਲੂ ਪੈ ਰਹੀ ਹੈ ਤੇ ਲੋਕਾਂ ਦਾ ਹੁਣ ਘਰੋਂ ਬਾਹਰ ਨਿਕਲਣਾ ਦੁਸ਼ਵਾਰ ਹੋ ਗਿਆ। ਤਾਂ ਲੂ ਜਿਸ ਤਰ੍ਹਾਂ ਪੈ ਰਹੀ, ਜਿਸ ਤਰ੍ਹਾਂ ਟੈਂਪਰੇਚਰ 40 ਡਿਗਰੀ ਪਲੱਸ ਜਾ ਰਿਹਾ ਪੰਜਾਬ ਦੇ ਵਿੱਚ, ਤਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਮੌਸਮ ਹੋਵੇਗਾ, ਇਹ ਤਾਂ ਖੈਰ ਬਾਅਦ 'ਚੋਂ ਇਸ ਦਾ ਪਤਾ ਲੱਗੂਗਾ, ਲੇਕਿਨ ਕਿਤੇ ਨਾ ਕਿਤੇ ਇਸ ਅੱਗ ਬਰਸਾਂਦੀ ਲੂ ਦਾ ਇਨਸਾਨੀ ਜ਼ਿੰਦਗੀ ਦੇ ਉੱਤੇ ਕਿੱਦਾਂ ਦਾ ਪ੍ਰਭਾਵ ਪੈਂਦਾ, ਇਸ ਬਾਰੇ ਜਾਣਕਾਰੀ ਹਾਸਲ ਕਰਦੇ ਤਾਂ ਇਸ ਤੋਂ ਕਿਸ ਤਰ੍ਹਾਂ ਅਸੀਂ ਆਪਣਾ ਬਚਾਓ ਕਰ ਸਕਦੇ, ਤਾਂ ਸ਼ਹਿਰ ਦੇ ਜਾਣੇ ਮਾਨੇ ਹਨਾ ਨਿਊਰੋਲੋਜਿਸਟ ਡਾਕਟਰ ਰਾਜੇਸ਼ਵਰ ਮੇਰੇ ਨਾਲ ਬੈਠੇ, ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਹਾਂਜੀ, ਨਮਸਕਾਰ ਜੀ।
ਸਰ, ਬਹੁਤ ਜ਼ਿਆਦਾ ਟੈਂਪਰੇਚਰ ਪੰਜਾਬ ਵਿੱਚ ਵੱਧ ਗਿਆ ਹੈ, 40 ਪਲੱਸ ਡਿਗਰੀ ਟੈਂਪਰੇਚਰ ਪਹੁੰਚ ਗਿਆ। ਕਿਸ ਤਰ੍ਹਾਂ ਇਹ ਜਿਹੜਾ ਟੈਂਪਰੇਚਰ ਹੈ, ਜਿਹੜੀ ਲੂ ਚੱਲ ਰਹੀ ਹੈ ਇਸ ਟਾਈਮ, ਕਿ ਇਨਸਾਨੀ ਜ਼ਿੰਦਗੀ ਕਿਸ ਤਰ੍ਹਾਂ ਅਸਰ ਪਾਉਂਦੀ, ਤੇ ਕਿਸ ਤਰ੍ਹਾਂ ਸੇ ਬਚਾਅ ਕਰਨਾ ਚਾਹੀਦਾ?
ਹਾਂਜੀ, ਨਮਸਕਾਰ ਜੀ। ਜਿਸ ਤਰ੍ਹਾਂ ਕਿ ਹੁਣੇ ਸੰਦੀਪ ਜੀ ਦੱਸ ਰਹੇ ਨੇ ਕਿ ਅੱਜ ਕੱਲ੍ਹ ਟੈਂਪਰੇਚਰ ਬਹੁਤ ਹਾਈ ਹੋ ਗਿਆ ਹੈ, ਹੈ ਨਾ? ਅਤੇ ਜਿਸ ਤਰ੍ਹਾਂ ਹੀ ਟੈਂਪਰੇਚਰ ਵੱਧਦਾ ਹੈ, ਉਹਦਾ ਸਾਡੇ ਸਰੀਰ ਦੇ ਉੱਤੇ ਬਹੁਤ ਇੱਕ ਖਾਸ ਕਿਸਮ ਦਾ ਅਸਰ ਪੈਂਦਾ ਹੈ। ਅਤੇ ਟੈਂਪਰੇਚਰ ਵਧਣ ਨਾਲ ਸਭ ਤੋਂ ਜ਼ਿਆਦਾ ਬਾਡੀ ਦੇ ਵਿੱਚ ਪਾਣੀ ਦੀ ਮਾਤਰਾ ਘੱਟ ਜਾਂਦੀ ਹੈ ਅਤੇ ਇਕੱਲਾ ਪਾਣੀ ਹੀ ਨਹੀਂ ਘੱਟਦਾ, ਇਸ ਤੋਂ ਇਲਾਵਾ ਜਿਹੜੇ ਸਾਡੀ ਬਾਡੀ ਦੇ ਅੰਦਰ ਕੁਛ ਖਾਸ ਸੋਲਟਸ ਹੁੰਦੇ ਨੇ, ਨਮਕ ਹੁੰਦੇ ਨੇ, ਉਹ ਵੀ ਘੱਟ ਜਾਂਦੇ ਨੇ ਅਤੇ ਇਹਨਾਂ ਦੀ ਕਮੀ ਸਾਡੇ ਸਰੀਰ ਦੇ ਸਾਰੇ ਔਰਗਨਸ ਦੇ ਉੱਤੇ ਪੈਂਦੀ ਹੈ। ਅਤੇ ਜੇ ਅਸੀਂ ਗੱਲ ਕਰੀਏ ਗਰਮੀ ਦੇ ਨਾਲ ਜਿਹੜੀਆਂ ਕਾਮਨ ਪ੍ਰੋਬਲਮਸ ਆਉਂਦੀਆਂ ਨੇ, ਜਿੱਦਾਂ skin rash, heat exhaustion and heat stroke, ਅਤੇ ਇਹ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ, ਇਹ ਆਪਣੀ ਹੈਲਥ ਨੂੰ ਸਿੰਪਲ ਪ੍ਰੋਬਲਮ ਤੋਂ ਲੈ ਕੇ ਜਾਨਲੇਵਾ ਤੱਕ ਸਾਬਤ ਹੋ ਸਕਦੀਆਂ ਨੇ। ਤਾਂ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਖਾਸ ਮਰੀਜ਼ਾਂ ਦੇ ਵਿੱਚ, ਜਿਸ ਤਰ੍ਹਾਂ ਕਿਸੇ ਨੂੰ ਮੰਨ ਲਓ ਹਾਰਟ ਦੀ ਪ੍ਰੋਬਲਮ ਹੈ, ਸ਼ੂਗਰ ਦੇ ਮਰੀਜ਼ ਨੇ, ਬ੍ਰੇਨ ਡਿਸੀਜ਼ਸ ਤੋਂ ਸਫਰ ਕਰ ਰਹੇ ਨੇ, ਅਤੇ ਉਸ ਤਰ੍ਹਾਂ ਦੇ ਮਰੀਜ਼ਾਂ ਵਿੱਚ ਡੀਹਾਈਡਰੇਸ਼ਨ ਅਤੇ ਇਲੈਕਟ੍ਰੋਲਾਈਟ ਇੰਬੈਲੈਂਸ ਕਰਕੇ ਕੰਡੀਸ਼ਨ ਵਿਗੜ ਸਕਦੀ ਹੈ ਅਤੇ ਕਈ ਵਾਰੀ ਜਾਨਲੇਵਾ ਵੀ ਸਾਬਿਤ ਹੋ ਸਕਦੀ ਹੈ। ਅਤੇ ਜੇ ਅਸੀਂ ਬ੍ਰੇਨ ਡਿਸੀਜ਼ਸ ਦੀ ਗੱਲ ਕਰੀਏ ਤਾਂ ਡੀਹਾਈਡਰੇਸ਼ਨ ਦੇ ਨਾਲ ਸੈਰੀਬਰਲ ਵੀਨਸ ਥ੍ਰੋਮਬਸ ਬਣਨ ਦਾ, ਜਿਹਨੂੰ ਅਸੀਂ CVT ਕਹਿੰਦੇ ਹਾਂ, ਉਹਦੇ ਚਾਂਸਸ ਕਾਫੀ ਵੱਧ ਜਾਂਦੇ ਨੇ। ਇਹ ਇੱਕ ਤਰ੍ਹਾਂ ਦਾ ਸਟ੍ਰੋਕ ਹੁੰਦਾ ਹੈ ਜਿਹਦੇ 'ਚ ਆਪਣਾ ਵੇਨਸ ਜਿਹੜੀਆਂ ਬ੍ਰੇਨ ਤੋਂ ਬਲੱਡ ਨੂੰ ਵਾਪਸ ਹਾਰਟ ਤੱਕ ਲੈ ਕੇ ਆਉਂਦੀਆਂ ਨੇ, ਉਹਨਾਂ 'ਚ ਬਲੋਕੇਜ ਹੋ ਸਕਦੀ ਹੈ ਅਤੇ ਇਹ ਇੱਕ ਤਰ੍ਹਾਂ ਦਾ ਸਟ੍ਰੋਕ ਹੁੰਦਾ ਹੈ ਜਿਹੜੀ ਪੇਸ਼ੈਂਟ ਦੀ ਲਾਈਫ ਦੇ ਉੱਤੇ ਵੀ ਰਿਸਕ ਪਾ ਸਕਦਾ ਹੈ। ਠੀਕ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਸ ਤਰ੍ਹਾਂ ਸਟ੍ਰੋਕ ਕਰਨੀ, ਸਟ੍ਰੋਕ ਦੀ ਗੱਲ ਕੀਤੀ ਜਾਂਦੀ, ਕਾਫੀ ਇਸ ਤਰ੍ਹਾਂ 40 ਪਲੱਸ ਡਿਗਰੀ ਟੈਂਪਰੇਚਰ ਹੈ, ਇਹ ਬ੍ਰੇਨ ਦੇ ਨਾਲ ਨਾਲ ਹੋਰ ਕਿਸ ਤਰ੍ਹਾਂ ਦੀ ਬਿਮਾਰੀਆਂ ਨੂੰ ਹੋਰ ਨਿਯੋਤਾ ਦੇ ਸਕਦਾ ਅਗਰ ਅਸੀਂ ਇਸ ਦਾ ਬਚਾਅ ਨਹੀਂ ਕਰਦੇ ਗਰਮੀ ਤੋਂ?
ਇਹਦੇ ਨਾਲ ਜੀ ਡੀਹਾਈਡਰੇਸ਼ਨ ਹੋਣ ਦੇ ਨਾਲ ਸਭ ਤੋਂ ਪਹਿਲੇ ਆਪਣੇ ਬੋਡੀ ਦੇ ਵਾਈਟਲਸ ਔਰਗਨ, ਕਿਸੇ ਵੀ ਔਰਗਨ ਦੇ ਉੱਤੇ ਅਸਰ ਪੈ ਜਾਂਦਾ ਹੈ। ਜੇ ਅਸੀਂ ਸਿੰਪਲ ਗੱਲ ਕਰੀਏ ਸਕਿਨ ਤੋਂ, ਸਕਿਨ ਦੇ ਉੱਤੇ ਅਸਰ ਪੈ ਸਕਦਾ ਹੈ, ਸਕਿਨ ਰੈਸ਼, ਸਕਿਨ ਬਰਨਸ ਹੁੰਦੇ ਨੇ। ਇਸ ਤੋਂ ਇਲਾਵਾ ਡੀਹਾਈਡਰੇਸ਼ਨ ਹੋਣ ਦੇ ਨਾਲ, ਜਿਹਨੂੰ ਅਸੀਂ ਸਿੰਪਲ ਲੈਂਗੁਏਜ ਕਹਿੰਦੇ ਹਾਂ ਕਿ ਸਰੀਰ ਦੇ ਅੰਦਰ ਪਾਣੀ ਦੀ ਕਮੀ ਆ ਗਈ, ਉਹਦੇ ਨਾਲ ਆਪਣੀ ਬਾਡੀ ਦੇ ਸਾਰੇ ਵਾਈਟਲ ਫੰਕਸ਼ਨਸ ਦੇ ਉੱਤੇ ਇਫੈਕਟ ਪੈਂਦਾ ਹੈ। ਮਸਲ ਕ੍ਰੈਂਪਸ ਹੋ ਸਕਦੇ ਨੇ, ਅਸੀਂ ਲੈਥਾਰਜਿਕ, ਕਮਜ਼ੋਰ ਮਹਿਸੂਸ ਕਰਦੇ ਹਾਂ। ਤੋ ਇਸ ਤੋਂ ਇਲਾਵਾ ਪੇਸ਼ੈਂਟ ਅਨਕੌਂਸ਼ੀਅਸ ਵੀ ਹੋ ਸਕਦਾ ਜੇ ਪਾਣੀ ਦੀ ਮਾਤਰਾ ਘੱਟ ਜੇ। ਅਤੇ ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਪੇਸ਼ੈਂਟ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਦੇ ਵਿੱਚ ਇਹ ਜ਼ਿਆਦਾ ਜਾਨਲੇਵਾ ਸਾਬਿਤ ਹੋ ਸਕਦਾ।
ਕਿਸ ਤਰ੍ਹਾਂ ਸਾਨੂੰ ਬਚਾਅ ਰੱਖਣਾ ਚਾਹੀਦਾ ਆਮ ਜਿਹੜੇ ਅੱਜ ਕੱਲ੍ਹ ਜਿਹੜਾ ਲੋਕਾਂ ਨੂੰ, ਚਾਹੇ ਉਹ ਬੱਚੇ ਹੋਣ, ਬਜ਼ੁਰਗ ਹੋਣ ਜਾਂ ਆਮ ਸਾਡੇ ਜਿਹੜੇ ਯੰਗ ਹੋਣ, ਕਿਸ ਤਰ੍ਹਾਂ ਦਾ ਇਸ ਗਰਮੀ ਤੋਂ ਬਚਾਅ ਕਰ ਸਕਦੇ ਆ?
ਇਹਦਾ ਜੀ ਬਚਾਅ ਦਾ ਸਭ ਤੋਂ ਸਿੰਪਲ ਤਰੀਕਾ ਇਹ ਹੈ ਕਿ ਅਸੀਂ ਆਪਣੇ ਸਰੀਰ ਨੂੰ ਐਡੀਕੁਏਟਲੀ ਪ੍ਰੋਪਰ ਵੇ ਦੇ ਵਿੱਚ ਹਾਈਡਰੇਟ ਕਰਕੇ ਰੱਖਣਾ ਹੈ। ਹਾਈਡਰੇਸ਼ਨ ਦਾ ਮਤਲਬ ਹੈ ਕਿ ਅਸੀਂ ਲਿਕੁਇਡਸ, ਫਲੂਇਡ, ਜਿਸ ਤਰ੍ਹਾਂ ਕਿ ਪਾਣੀ ਹੋ ਗਿਆ, ਸ਼ਿਕੰਜਵੀ ਹੋ ਗਈ, ਹੋਰ ਤਰ੍ਹਾਂ ਦੇ ਲਿਕੁਇਡਸ ਹੋ ਗਏ, ਫਰੂਟਸ ਹੋ ਗਏ, ਇਹਨਾਂ ਦਾ ਇਸਤੇਮਾਲ ਕਰ ਸਕਦੇ ਹਾਂ। ਕੁਛ ਖਾਸ ਕਿਸਮ ਦੇ ਪੇਸ਼ੈਂਟ ਜਿੱਦਾਂ ਸ਼ੂਗਰ ਦੇ ਮਰੀਜ਼ ਹੋ ਗਏ, ਉਹਨਾਂ 'ਚ ਸ਼ੂਗਰ ਦੀ ਰਿਸਟ੍ਰਿਕਸ਼ਨ ਰਹੇਗੀ। ਜਿੱਦਾਂ ਕਿਸੇ ਦਾ BP ਜ਼ਿਆਦਾ ਵੱਧਦਾ, ਉਹਨੂੰ ਨਮਕ ਦਾ ਉਸੇ ਹਿਸਾਬ ਨਾਲ ਸੇਵਨ ਕਰਨਾ ਹੈ। ਬਾਕੀ ਹਾਈਡਰੇਸ਼ਨ, ਜਿੱਦਾਂ ਅੱਜ ਕੱਲ੍ਹ ORS ਵੀ ਮਿਲ ਜਾਂਦੇ ਨੇ, ਉਹਨਾਂ ਦਾ ਵਰਤੋਂ ਕਰਨਾ ਜ਼ਰੂਰੀ ਹੈ।
ਮੋਸਟਲੀ ਕਹਿੰਦੇ ਕਿ ਵੀ ਅੱਜ ਕੱਲ੍ਹ ਜਿਹੜੇ ਗਰਮੀ ਪੈ ਰਹੀ, ਲੋਕੀ ਜਿਹੜਾ ਅਲਕੋਹਲ ਦੀ ਗੱਲ ਕਰਦੇ ਆ, ਅਲਕੋਹਲ ਜਾਂ ਬੀਅਰ ਹੋ ਗਈ, ਕਾਫੀ ਲੋਕ ਜਾਂਦੇ, ਕੀ ਲੱਗਦਾ ਵੀ ਇਹਦਾ ਵੀ ਅਸਰ ਕਾਫੀ ਪ੍ਰਭਾਵ ਪੈ ਸਕਦਾ ਸਰੀਰ ਤੋਂ?
ਦੇਖੋ, ਇਸ ਦਾ ਅਸਰ ਤਾਂ ਖਰਾਬ ਹੀ ਪਏਗਾ, ਇਹ ਡੀਹਾਈਡਰੇਸ਼ਨ ਨੂੰ ਹੋਰ ਵਧਾ ਸਕਦੇ ਨੇ। ਇਸ ਤੋਂ ਇਲਾਵਾ ਅਲਕੋਹਲ ਦੇ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਇਹ ਆਪਣੇ ਬਾਡੀ ਦੇ ਹਰ ਔਰਗਨਸ ਨੂੰ ਡੈਮੇਜ ਕਰਦਾ ਹੈ ਅਤੇ ਇਸ ਦੇ ਸੇਵਨ ਤੋਂ ਵੀ ਬਚਾਵ ਰੱਖਣਾ ਚਾਹੀਦਾ, ਦੂਰ ਰਹਿਣਾ ਚਾਹੀਦਾ।
ਸੋ ਇਹ ਸਨ ਸ਼ਹਿਰ ਦੇ ਨਾਮੀ ਡਾਕਟਰ, ਡਾਕਟਰ ਰਾਜੇਸ਼ਵਰ, ਜਿਹਨੇ ਦੱਸਿਆ ਅੱਜ ਜਿਹੜੀ ਉੱਤਰ ਭਾਰਤ ਨਾਲ ਪੰਜਾਬ ਤੇ ਵੀ ਜਿਹੜੀ ਹੈ 40 ਪਲੱਸ ਜਿਹੜਾ ਡਿਗਰੀ ਟੈਂਪਰੇਚਰ ਹੋ ਗਿਆ, ਹੀਟ ਵੇਵ ਚੱਲ ਰਹੀ ਹੈ, ਤਾਂ ਇਸ ਤੋਂ ਬਚਣ ਲਈ ਕੋਈ ਇਲਾਜ ਹੈ ਤੇ ਆਪਣੇ ਸਰੀਰ ਨੂੰ ਡੀਹਾਈਡਰੇਟ ਤੋਂ ਬਚਾਓ ਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਤੁਸੀਂ ਆਪਣਾ ਪਾਣੀ ਲਿਕੁਇਡ ਲਓ, ਜੂਸ ਲਓ ਤੇ ਖਾਸ ਕਰਕੇ ਜਿਹੜਾ ਉਹਨਾਂ ਨੂੰ ਦਿਮਾਗ ਦੀ ਪ੍ਰੋਬਲਮ ਹੈ ਜਾਂ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਹੋਰ ਕਿਸ ਕਿਡਨੀ ਦੀ ਪ੍ਰੋਬਲਮ ਹੈ, ਉਹ ਖਾਸ ਉਹ ਮਰੀਜ਼ ਇਸ ਮੌਸਮ ਵਿੱਚ ਆਪਣਾ ਵਿਸ਼ੇਸ਼ ਧਿਆਨ ਰੱਖੇ। ਹੋ ਸਕੇ ਤੇ ਕੰਮ ਦੇ ਸੰਬੰਧ ਵਿੱਚ ਬਾਹਰ ਨਿਕਲੋ, ਅਦਰਵਾਈਜ਼ ਬੱਚੇ ਬਜ਼ੁਰਗਾਂ ਨੂੰ ਘਰ ਤੋਂ ਬਾਹਰ ਨਿਕਲਣ ਨੂੰ ਕੋਸ਼ਿਸ਼ ਕਰੋ ਵੀ ਉਹ ਘਰ ਤੋਂ ਬਾਹਰ ਨਾ ਨਿਕਲਣ, ਕਿਉਂਕਿ ਇਹ ਜਿਹੜੀ ਲੂ ਪੈ ਰਹੀ ਹੈ ਇਹ ਸਿੱਧੇ ਤੌਰ 'ਤੇ ਤੁਹਾਡੇ ਸਟ੍ਰੋਕ ਨੂੰ ਵੀ ਕਿਤੇ ਨਾ ਕਿਤੇ ਸਟ੍ਰੋਕ ਦੇਣ ਵਾਸਤੇ ਖਦਸ਼ਾ ਜਤਾਇਆ ਜਾ ਸਕਦਾ ਹੈ। ਲੇਕਿਨ ਫਿਰ ਵੀ ਆਓ ਗੱਲਬਾਤ ਕਰਦੇ ਹਾਂ ਜਿਹੜੇ ਲੋਕ, ਜਿਹੜੇ ਸ਼ਹਿਰ ਦੇ ਲੋਕ, ਜਿਹੜੀ ਲੂ ਪ੍ਰਭਾਵ ਦੀ ਜਿਹੜੀ ਕਹਿਰ ਪ੍ਰਭਾਵ ਜਿਹੜੀ ਗਰਮੀ ਪੈ ਰਹੀ ਹੈ ਸ਼ਹਿਰ ਦੇ ਵਿੱਚ ਔਰ ਕਿਸ ਤਰ੍ਹਾਂ ਦਾ ਉਹਨਾਂ ਦਿਨਚਰਿਆ ਰਹਿੰਦੀ ਹੈ, ਤਾਂ ਕੀ ਕਹਿਣਾ ਚਾਹੁੰਦੇ ਗਰਮੀ ਬਾਰੇ। ਆਓ ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਨਾਲ। ਸੋ ਸ਼ਹਿਰ ਵਾਸੀ ਮੌਜੂਦ ਹੈ ਜਿਹੜੀ ਇਸ ਟਾਈਮ ਅਸੀਂ ਸ਼ਹਿਰ ਦੇ ਵਿਚਕਾਰ ਬਾਜ਼ਾਰ ਦੇ ਖੜੇ ਹਾਂ ਤੇ ਜਿਸ ਤਰ੍ਹਾਂ ਗਰਮੀ ਪੈ ਰਹੀ ਹੈ, ਲੂ ਪੈ ਰਹੀ ਹੈ, ਤੇ ਲੋਕ ਠੰਡਾ ਠੰਡਾ ਪਾਣੀ ਤੇ ਜੂਸ ਪੀ ਕੇ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਰਮ ਹੈ ਜੀ।
ਭਾਜੀ, ਕਿੰਨੀ ਗਰਮੀ ਪੈ ਰਹੀ ਹੈ, ਕਿੱਦਾਂ ਹਾਲ?
ਗਰਮੀ ਇਸ ਟਾਈਮ 45 46 ਡਿਗਰੀ ਟੈਂਪਰੇਚਰ ਮੇ ਵੀ ਹੋਣਾ ਤੇ ਮੇਰੇ ਹਿਸਾਬ ਨਾਲ ਇੰਨੀ ਗਰਮੀ 'ਚ ਹੋਰ ਬਾਹਰ ਦੀਆਂ ਚੀਜ਼ਾਂ ਪੀਣ ਨਾਲੋਂ ਆਪਾਂ ਨੂੰ ਇਹ ਨੈਚੁਰਲ ਚੀਜ਼ ਜਿਹੜਾ ਬਿੱਲ ਦਾ ਜੂਸ ਪੀ ਲੈਣਾ ਚਾਹੀਦਾ ਤੇ ਚੰਗਾ ਵਾ ਸਿਹਤ ਲਈ, ਦਿਮਾਗ ਲਈ ਵੀ, ਆਪਣੇ ਲਈ ਠੰਡਾ ਹੁੰਦਾ। ਤੇ ਮੈਂ ਜੀ ਜੋਬ ਕਰਦਾ ਮੈਂ।
ਤੁਸੀਂ ਕੰਮ ਜੋਬ ਕਰਦੇ ਕਿਤੇ ਕੰਮ ਕਰਦੇ? ਤਾਂ ਫਿਰ ਇੰਨੀ ਗਰਮੀ ਪਈ ਬਾਹਰ ਨਿਕਲਣਾ ਪੈਂਦਾ?
ਗਰਮੀ 'ਚ ਹੁਣ ਕੰਮ ਲਈ ਹਰ ਬੰਦੇ ਨੂੰ ਜਾਣਾ ਪੈਣਾ, ਜਿੱਥੇ ਜਾਣ ਦੀ ਲੋੜ ਆ ਜਾਣਾ ਹੀ ਪੈਣਾ, ਪਰ ਇਹ ਵੀ ਜਿੱਥੋਂ ਨਿਕਲੇ ਆ ਕੰਮ ਦੇ ਲਈ ਘਰ ਵੀ ਜਾਣਾ, ਕੰਮ ਵੀ ਜਾਣਾ, ਹਰ ਚੀਜ਼ ਜ਼ਰੂਰ, ਸਾਰੇ ਕੰਮ ਜ਼ਰੂਰੀ ਨੇ।
ਇੰਨੀ ਗਰਮੀ ਪੈ ਰਹੀ ਹੈ, ਕਿੰਨਾ ਕੁ ਪਾਣੀ ਪੀ ਲੈਂਦੇ ਦਿਨ ਦੇ ਵਿੱਚ?
ਗਰਮੀ 'ਚ, ਇਸ ਗਰਮੀ 'ਚ ਘੱਟੋ ਘੱਟ 4-5 ਲੀਟਰ ਪਾਣੀ ਡੇਲੀ ਦਾ ਚਾਹੀਦਾ। ਜਿਸ ਹਿਸਾਬ ਦੀ ਗਰਮੀ ਪੈ ਰਹੀ ਹੈ, ਬੋਡੀ ਇੰਨੀ ਜ਼ਿਆਦਾ ਡੀਹਾਈਡਰੇਟ ਹੋ ਜਾਂਦੀ ਹੈ, ਪਾਣੀ ਦੀ ਜ਼ਰੂਰਤ ਬਹੁਤ ਜ਼ਿਆਦਾ ਹੈਗੀ ਹੈ, ਬਹੁਤ ਬੁਰੇ ਹਾਲ ਨੇ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ।
ਮੇਰਾ ਨਾਮ ਆਨੰਦ ਸਿੰਘ ਹੈ ਜੀ। ਮੈਂ ਟਿੱਬਾ ਰੋਡ 'ਤੇ ਸਕੂਲ ਚਲਾਉਣਾ ਮੇਰੇ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਵੀ ਆ ਬਹੁਤ ਜ਼ਿਆਦਾ ਗਰਮੀ ਪਈ, 40 44 ਡਿਗਰੀ ਟੈਂਪਰੇਚਰ ਪਹੁੰਚ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੇ ਹਾਲਾਤ?
ਹਾਂ, ਮੈਂ ਕਿਹਾ ਸਰ, ਬੜਾ ਬੁਰਾ ਹਾਲ ਹੋਇਆ ਹੈ, ਸਪੈਸ਼ਲੀ ਜਿਹੜੇ ਛੋਟੇ ਬੱਚੇ ਸਕੂਲਾਂ ਦੇ ਨੇ। ਮੈਂ ਜਿਹੜੀ ਗੱਲ ਕਰ ਰਿਹਾ ਉਸ, ਕਿਉਂਕਿ ਮੈਂ ਸਕੂਲ ਚਲਾਉਣਾ, ਮੈਂ ਸਕੂਲ ਦਾ ਰਿਲੇਟਡ ਕਰੂੰਗਾ, ਤੇ ਇਸੇ ਕਰਕੇ ਮੈਂ ਆਪਣੇ ਸਕੂਲ ਦਾ ਟਾਈਮ ਵੀ ਚੇਂਜ ਕੀਤਾ ਹੈ। ਸਵੇਰੇ 7 ਵਜੇ ਤੋਂ ਲੈ ਕੇ 11:30 ਤੱਕ ਟਾਈਮ ਰੱਖ ਲਿਆ। ਇਹ ਬੱਚੇ ਇਹ ਗਰਮੀ ਪਿੱਛੇ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਜੇ ਬੱਚੇ ਰਹਿਣਗੇ ਤਾਂ ਪੜ੍ਹਾਈ ਤਾਂ ਹੋ ਹੀ ਜਾਏਗੀ ਜੀ। ਔਰ ਸਰਕਾਰ ਨੂੰ ਵੀ ਚਾਹੀਦਾ ਗਰਮੀ ਵਾਸਤੇ ਕੁਛ ਨਾ ਕੁਛ ਇੱਦਾਂ ਦਾ ਅਰੇਂਜਮੈਂਟ ਕਰੇ ਕਿ ਤਾਂ ਕਿ ਲੋਕਾਂ ਨੂੰ ਥੋੜ੍ਹੀ ਰਾਹਤ ਮਿਲੇ। ਇੱਕ ਤਾਂ ਲਾਈਟ ਦਾ ਕੱਟ ਬਿਲਕੁਲ ਹੀ ਬੰਦ ਹੋ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਇਹ ਬੜਾ ਔਖਾ ਹੋ ਰਿਹਾ ਲੋਕਾਂ ਵਾਸਤੇ।
ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸ ਤਰ੍ਹਾਂ ਦੇ ਆਪਾਂ ਨੂੰ ਬਚਾਓ ਕਿੱਦਾਂ ਕਰਨਾ ਚਾਹੀਦਾ?
ਦੇਖੋ, ਬੱਚਿਆਂ ਨੂੰ, ਜਿਹੜਾ ਵੀ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਿਕੁਇਡ ਲੈਣਾ ਚਾਹੀਦਾ, ਪਾਣੀ ਪੀਣਾ ਚਾਹੀਦਾ, ਸਿਰ 'ਚ ਰੁਮਾਲ ਰਮੂਲ ਰੱਖ ਕੇ ਰੱਖੋ ਤਾਂ ਕਿ ਲੂ ਨਾਲ ਇਫੈਕਟ ਨਾ ਪਏ ਕਿਸੇ ਤਰ੍ਹਾਂ ਦਾ ਵੀ। ਤਾਂ ਮੈਂ ਤਾਂ ਇਹ ਕਹੂੰਗਾ ਕਿ ਜਿੰਨਾ ਬਚਾਅ ਹੋ ਸਕਦਾ ਹੈ, ਬਚਾਅ ਚਾਹੀ ਉਹੀ ਹੈ।
ਮੈਂ ਭਾਈ CMC hospital ਤੋਂ ਆ ਰਿਹਾ ਜੀ।
ਜਾ ਕਿੱਥੇ ਰਹੇ ਸੀ?
ਉੱਥੇ ਫਾਦਰ ਸਾਹਿਬ ਮੇਰੇ ਐਡਮਿਟ ਆ।
ਜਾ ਕਿੱਥੇ ਰਹੇ ਸੀ?
ਮੈਂ ਭਾਈ ਆਪਣੇ ਘਰੇ ਹੀ ਆ ਰਿਹਾ। ਗਰਮੀ ਦਾ ਬਹੁਤ ਪੈ ਰਹੀ ਭਾਈ, ਬਹੁਤ ਬੁਰੇ ਹਾਲ ਆ। ਬਾਹਰ ਨਿਕਲੋ ਬਸ ਬੋਲੇ ਸੁੱਕਦੇ ਆ, ਜੂਸ ਦਾ ਹੀ ਸਹਾਰਾ ਵਾ, ਪਾਣੀ ਬਸ ਪਾਣੀ ਨਾਲ ਹੀ।
ਕਿੰਨਾ ਕੁ ਪਾਣੀ ਪੀ ਜਾ ਰਹੇ ਹੋ?
ਦੋ ਬਸ ਭਾਈ ਇੱਥੋਂ ਨਿਕਲੇ ਪਹਿਲਾਂ ਕਿ ਜੂਸ ਪੀਤਾ, ਹੁਣ ਫੇਰ ਆ ਕੇ ਜੂਸ, ਬਸ
ਹਰ 5 ਮਿੰਟ 10 ਮਿੰਟ ਬਾਅਦ ਪੀ ਰਹੇ ਆ।
ਮੂੰਹ ਸੁੱਕੀ ਜਾ ਰਿਹਾ ਭਾਜੀ।
ਗਰਮੀ ਬਹੁਤ ਆ।
ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ।
ਕਿੰਨੀ ਗਰਮੀ ਪੈ ਰਹੀ ਹੈ ਇਸ ਟਾਈਮ, ਕਿਸ ਤਰ੍ਹਾਂ?
गर्मी बहुत है,
ਕਿਤੋਂ ਬਾਹਰੋਂ ਆ ਰਹੇ ਕਿਤੇ?
बाहर निकलना मुश्किल हो गया।
ਅੱਛਾ,
हाँ, इतना गर्मी है, धूप भी बहुत है ज़्यादा।
ਤਾਂ ਫੈਮਿਲੀ ਤੁਸੀਂ ਆ ਰਹੇ ਹੋ, ਕਿੰਨੀ ਬੱਚਿਆਂ ਨੂੰ ਲੈ ਕੇ?
हाँ हाँ, नहीं, डॉक्टर के पास गया था मैं।
ਅੱਛਾ
हाँ, फैमिली लेके, बच्चे का आइस का प्रॉब्लम है।
ਅੱਛਾ ਅੱਛਾ, ਕਾਫੀ ਕਾਫੀ ਗਰਮੀ।
हाँ, उस हाईवाल रोड से आ रहा हूँ।
ਓਕੇ,
बहुत गर्मी आ रहा है, बहुत गर्मी है।
ਗਰਮੀ ਕਾਫੀ ਪੈ ਰਹੀ ਹੈ।
किस समय में देख रहे हो, गर्मी कितनी पड़ रही है?
बहुत गर्मी है। वैसे मुंह में अगर कवर करके ना जाओ तो बहुत हवा चल रही है, हवा के साथ बहुत लू चल रहा है। एक मिनट भी खड़े नहीं हो सकते खाली में, बहुत दिक्कत हो रही है। इससे पहले पिछले हफ्ते में इतने गर्मी नहीं थे।
अब ज़्यादा गर्मी पड़ रही है।
हाँ, बहुत ज़्यादा गर्मी।
कैसा बचाव करना पड़ता है, कैसा बचाव करना
मुंह में तो वैसे ही कवर करके जाना है कॉटन के कपड़े से, फिर तो सनग्लास वगैरह, फिर ग्लव्स वगैरह सारे कुछ। बहुत काम ना होए तो ज़रूरी नहीं है तो फिर बाहर नहीं निकलते हैं।
नहीं, डॉक्टर बोलते हैं बाहर मत निकलो, खास है इस मौसम में डिहाइड्रेशन की ज़्यादा प्रॉब्लम रहती है, या ज़्यादा पानी पियो, नमकीन पानी, शिकंजी जैसे जैसे बेल का पानी पी लो।
हाँ जी, बहुत पानी पीना चाहिए क्योंकि अगर पानी ना पिए तो बहुत दिक्कत होती है शरीर में, ऐसे ही घबराहट शुरू हो जाते हैं बहुत।
बाहर नहीं निकलेगा, खाएगा क्या बंदा?
ਸੋ ਗਰਮੀ ਦੇ ਜੋ ਹਾਲਾਤ ਚੱਲ ਰਹੇ ਇਸ ਟਾਈਮ, ਉੱਤਰ ਭਾਰਤ ਤੋਂ ਇਲਾਵਾ ਪੰਜਾਬ ਦੇ ਵਿੱਚ ਇਸ ਟਾਈਮ ਲੂ ਪ੍ਰਭਾਵ ਦੀ ਜਿਹੜੀ ਗਰਮੀ ਪੈ ਰਹੀ ਹੈ ਤੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਟੈਂਪਰੇਚਰ ਦੀ ਗੱਲ ਕਰਦੇ, ਪੰਜਾਬ ਦੇ ਟੈਂਪਰੇਚਰ ਜਿਹੜਾ ਹੈਗਾ ਆ ਉਹ 40 ਡਿਗਰੀ ਤੋਂ ਉੱਪਰ ਹੋ ਚੁੱਕਾ ਹੈ ਤੇ 45 ਡਿਗਰੀ ਪਹੁੰਚ ਚੁੱਕਾ ਹੈ ਤੇ ਇਸ ਟਾਈਮ ਜਿਹੜੇ ਲੋਕ ਹੈਗੇ ਘਰਾਂ 'ਚ ਅੰਦਰ ਬੈਠਣੇ ਮਜਬੂਰ ਹੋ ਗਏ ਆ। कितनी गर्मी पड़ रही है?
गर्मी तो बहुत ज़्यादा है।
तो फिर आप जूस में काफ़ी रश पड़ता है, लोग आते हैं, रुकते हैं,
जी, जूस तो पीते ही है लोग।
लोग आते हैं, पास आते हैं, काफ़ी लोग आ जाते हैं, फिर जूस पीते हैं।
जी। कहते हैं लोग कि गर्मी में ना निकलो बाहर से, लेकिन बाहर नहीं निकलेंगे फिर खाएंगे क्या?
जब निकलते तो यहीं पर रुकते हैं, आके सभी जगह रुकते हैं।
नहीं, मंडी जाना पड़ता है, बहुत जगह रुकते हैं।
ये लोग जब जूस पीते हैं, जूस पीते हैं, पीने पड़ता है आगे, फिर आप जाने के लिए आना पड़ता ना।
जी।
ਸੋ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦਾ ਇਸ ਸਮੇਂ ਜਿਹੜਾ ਟੈਂਪਰੇਚਰ ਹੈਗਾ 44 ਡਿਗਰੀ ਤੋਂ ਉੱਪਰ ਪਹੁੰਚ ਚੁੱਕਾ ਹੈਗਾ, ਤਾਂ ਜਿਹੜਾ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਚੁੱਕਾ। ਤਾਂ ਡਾਕਟਰਾਂ ਨੇ ਵੀ ਇਹੀ ਸਲਾਹ ਦਿੱਤੀ ਵੀ ਅਗਰ ਜ਼ਰੂਰੀ ਕੰਮ ਹੋਵੇ ਤਾਂ ਹੀ ਤੁਸੀਂ ਘਰੋਂ ਬਾਹਰ ਨਿਕਲੋ, ਅਦਰਵਾਈਜ਼ ਆਪਣੇ ਘਰਾਂ ਵਿੱਚ ਬੈਠੋ। ਤਾਂ ਸ਼ਹਿਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਜਿਹੜੇ ਲੋਕ ਹੈ ਉਹ ਆਪਣੇ ਸਿਰੇ ਜ਼ਰੂਰੀ ਕੰਮਾਂ ਲਈ ਸ਼ਹਿਰ ਤੋਂ ਆਪਣੇ ਕੰਮਾਂ ਵਾਸਤੇ ਜਾ ਰਹੇ, ਅਦਰਵਾਈਜ਼ ਲੋਕਾਂ ਦੇ ਘਰੋਂ ਨਿਕਲਣਾ ਇਸ ਤੇਜ਼ ਤਪਦੀ ਧੁੱਪ ਔਰ ਸੂਰਜ ਨੇ ਘਰੋਂ ਨਿਕਲਣਾ ਲੋਕਾਂ ਦਾ ਦੁਸ਼ਵਾਰ ਕਰਤਾ ਹੈ। ਤਾਂ ਜਿਹੜੇ ਸ਼ਹਿਰ ਵਾਸੀ ਹੈਗੇ ਉਹ ਘਰ ਦੇ ਵਿੱਚ ਬੈਠਣ ਨੂੰ ਮਜਬੂਰ ਹੋ ਗਏ। ਡਾਕਟਰਾਂ ਨੇ ਇੱਕ ਬਹੁਤ ਵੱਡੀ ਸਲਾਹ ਦਿੱਤੀ ਹੈ ਕਿ ਜ਼ਰੂਰੀ ਹੋਵੇ ਤਾਂ ਹੀ ਬਾਹਰ ਨਿਕਲੋ, ਵੱਧ ਤੋਂ ਵੱਧ ਤੁਸੀਂ ਸ਼ਿਕੰਜਵੀ ਦਾ, ਨਿੰਬੂ ਪਾਣੀ ਦਾ ਔਰ ਤੁਸੀਂ ORS ਦਾ ਵੱਧ ਤੋਂ ਵੱਧ ਸੇਵਨ ਕਰੋ, ਜੂਸ ਪੀਓ, ਜਿੰਨਾ ਹੋਵੇ ਵੱਧ ਤੋਂ ਵੱਧ ਤੁਸੀਂ ਸ਼ਹਿਰ ਦੇ ਆਪਣਾ ਦਿਨ ਦੇ ਵਿੱਚ ਲਿਕੁਇਡ ਲਓ, ਤਾਂ ਹੀ ਤੁਸੀਂ ਇਸ ਗਰਮੀ ਦੇ ਵਿੱਚੋਂ ਬਚ ਸਕਦੇ ਹੋ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਟੈਂਪਰੇਚਰ ਹੋਰ ਵਧਣ ਦੇ ਚਾਂਸ ਹੋ ਸਕਦੇ ਆ, ਲੇਕਿਨ ਡਾਕਟਰਾਂ ਦੀ ਸਲਾਹ ਵੀ ਤੁਸੀਂ ਆਪਣੇ ਘਰਾਂ ਇਸ ਤਪਦੀ ਜਿਹੜੀ ਧੁੱਪ ਦੇ ਵਿੱਚ, ਜਿਹੜੀ ਲੂ ਪ੍ਰਭਾਵ ਦੀ ਜਿਹੜੀ ਗਰਮੀ ਹੈਗੀ, ਉਹਦੇ ਵਿੱਚ ਆਪਣੇ ਘਰਾਂ ਵਿੱਚ ਬੈਠ ਕੇ ਆਪਣੇ ਇਸ ਗਰਮੀ ਤੋਂ ਤੁਸੀਂ ਆਪਣੇ ਸਰੀਰ ਨੂੰ ਬਚਾ ਸਕਦੇ ਹੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।